ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਹੋਵੇ ਕਿ ਜਿਹੜੀ ਪਾਰਟੀ ਦਾ ਉਮੀਦਵਾਰ ਹੈ, ਜਿਹਨੂੰ ਪਾਰਟੀ ਨੇ ਖੁਦ ਟਿਕਟ ਦਿੱਤੀ ਹੈ, ਚੋਣ ਨਿਸ਼ਾਨ ਤੇ ਲੜ ਰਿਹਾ, ਉਹਦਾ ਹੀ ਪਾਰਟੀ ਵਿਰੋਧ ਕਰ ਰਹੀ ਹੈ ਤੇ ਪਾਰਟੀ ਦੇ ਪ੍ਰਧਾਨ ਵੱਲੋਂ ਹੁਕਮ ਹੋਇਆ ਵੀ ਉਹਦਾ ਵਿਰੋਧ ਕਰੋ ਤੇ ਦੂਸਰੀ ਪਾਰਟੀ ਦਾ ਸਮਰਥਨ ਕਰੋ। ਤੇ ਜਿਹੜੇ ਲੋਕ ਸਿੰਘ ਬਾਦਲ ਉਹਨਾਂ ਦੇ ਵੱਲੋਂ ਲਏ ਗਏ ਸਾਰੇ ਤਕਰੀਬਨ 90% ਫੈਸਲੇ ਉਹ ਸਿਧਾਂਤਾਂ ਦੇ ਉਲਟ ਨੇ। ਇਹ ਹੈਰਾਨੀ ਦੀ ਗੱਲ ਵੀ ਹੈ, ਦੁੱਖ ਦੀ ਗੱਲ ਵੀ ਹੈ ਕਿ ਪਹਿਲੀ ਵਾਰੀ ਹੋਇਆ, ਸ਼ਾਇਦ ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਹੋਵੇ ਕਿ ਜਿਹੜੀ ਪਾਰਟੀ ਦਾ ਉਮੀਦਵਾਰ ਹੈ, ਜਿਹਨੂੰ ਪਾਰਟੀ ਨੇ ਖੁਦ ਟਿਕਟ ਦਿੱਤੀ ਹੈ, ਚੋਣ ਨਿਸ਼ਾਨ ਤੇ ਲੜ ਰਿਹਾ, ਉਹਦਾ ਹੀ ਪਾਰਟੀ ਵਿਰੋਧ ਕਰ ਰਹੀ ਹੈ ਤੇ ਪਾਰਟੀ ਦੇ ਪ੍ਰਧਾਨ ਵੱਲੋਂ ਹੁਕਮ ਹੋਇਆ ਵੀ ਉਹਦਾ ਵਿਰੋਧ ਕਰੋ ਤੇ ਦੂਸਰੀ ਪਾਰਟੀ ਦਾ ਸਮਰਥਨ ਕਰੋ। ਤੇ ਜਿਹੜੇ ਲੋਕ ਆਪਦੀ ਪਾਰਟੀ ਦਾ ਅੱਜ ਵਿਰੋਧ ਕਰ ਰਹੇ ਨੇ, ਉਹ ਕਿੱਥੋਂ ਪਾਰਟੀ ਦਾ ਭਲਾ ਸੋਚ ਸਕਦੇ ਆ? ਨਾ ਹੀ ਉਹਨਾਂ ਤੋਂ ਆਸ ਰੱਖਣੀ ਚਾਹੀਦੀ। ਇਹੀ ਗੱਲਾਂ ਅਸੀਂ ਕਰਕੇ ਇਹ ਮੁੱਦਾ ਚੱਕਿਆ ਸੀ ਵੀ ਕਿਉਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਲਏ ਗਏ ਸਾਰੇ ਤਕਰੀਬਨ 90% ਫੈਸਲੇ ਉਹ ਸਿਧਾਂਤਾਂ ਦੇ ਉਲਟ ਨੇ। ਤੇ ਆਹ ਵੀ ਦੇਖੋ ਸਾਹਮਣੇ ਆ ਗਈ ਵੀ ਇਹ ਜਿਹੜਾ ਫੈਸਲਾ ਇਹ ਵੀ ਸਿਧਾਂਤ ਦੇ ਉਲਟ ਹੈ। ਜਿਹੜੀ ਉਮੀਦਵਾਰ ਹੈ ਬੀਬੀ ਸੁਰਜੀਤ ਕੌਰ, ਉਹ ਬੜੀ ਇੱਕ ਪੰਥਕ ਪਰਿਵਾਰ ਨਾਲ, ਇੱਕ ਕੁਰਬਾਨੀ ਵਾਲੇ ਪਰਿਵਾਰ ਨਾਲ ਜੁੜੀ ਹੋਈ ਹੈ। ਉਹਨਾਂ ਦੇ ਪਰਿਵਾਰ ਨੇ ਕਈ ਸਾਲ ਜੇਲ੍ਹਾਂ ਕੱਟੀਆਂ, ਇੱਕ ਗਰੀਬ ਪਰਿਵਾਰ ਨਾਲ ਹੈਗੀ ਆ ਉਹ, ਗਰੀਬ ਪਰਿਵਾਰ ਤੋਂ। ਸੋ ਇਹਦਾ ਪਾਰਟੀ ਦੀ ਸਮਾਂ ਡਿਊਟੀ ਬਣਦੀ ਸੀ ਵੀ ਐਸੇ ਗਰੀਬ ਵਰਕਰ ਦੇ ਨਾਲ ਖੜਿਆ ਜਾਵੇ, ਪਰ ਇੱਥੇ ਗਰੀਬ ਵਰਕਰਾਂ ਲਈ ਕੋਈ ਥਾਂ ਨਹੀਂ, ਇੱਥੇ ਤਾਂ ਸਰਮਾਏਦਾਰਾਂ ਵਾਲੀ ਜਗ੍ਹਾ ਹੈਗੀ ਹੈ। ਤੇ ਗਰੀਬਾਂ ਨੂੰ ਤਾਂ ਇਹਨਾਂ ਨੇ ਵਿਚਾਰੇ ਨੇ ਜੇ ਪਹਿਲੀ ਵਾਰ ਕਿਸੇ ਗਰੀਬ ਨੂੰ ਟਿਕਟ ਦਿੱਤੀ ਸੀ, ਉਹਨੂੰ ਵੀ ਜਿਹੜਾ ਹੈ ਇਹਨਾਂ ਨੇ ਦਰਕਨਾਰ ਕਰਤਾ। ਸੋ ਪਰ ਅਸੀਂ ਇਹ ਫੈਸਲਾ ਕੀਤਾ ਵੀ ਜਿਹੜੇ ਸਾਡੇ ਸਾਥੀ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣ ਲਈ ਕਿਹਾ, ਉਹ ਸਾਰੇ ਇਕੱਠੇ ਹੋ ਕੇ ਬੀਬੀ ਜੀ ਦੀ ਮਦਦ ਵੀ ਕਰਾਂਗੇ, ਆਰਥਿਕ ਮਦਦ ਵੀ ਕਰਾਂਗੇ, ਉਹਨਾਂ ਦੀ ਚੋਣ ਲਈ ਜੋ ਵੀ ਅਸੀਂ।